ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੱਤ ਗਾਵਾਂ ਦਿਖਾਵਾਂਗੇ, ਦੋ ਦਿਖਾਵਾਂਗੇ ਜਰਸੀ, ਦੋ ਦੰਦ ਚਾਰ ਦੰਦ ਵੱਛੀਆਂ ਦਿਖਾਵਾਂਗੇ ਸੱਜਣੋ। ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਦਾ ਸੱਠ ਹਜ਼ਾਰ ਤੋਂ ਸ਼ੁਰੂ ਹੋ ਕੇ ਤਕਰੀਬਨ ਤਕਰੀਬਨ ਲਾਸਟ ਸੱਤਰ ਪਚੱਤਰ ਤੱਕ ਹੋਊਗਾ। ਤੇ ਬਾਕੀ ਗੱਲਬਾਤ ਤੁਹਾਡੀ ਗੱਗੀ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਕੱਲੇ ਕੱਲੇ ਦਾ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਗੱਗੀ ਕਿਵੇਂ ਆ?
ਹੋਰ ਵੀਰੇ ਕੀ ਹਾਲ ਆ?
ਚੜ੍ਹਦੀ ਕਲਾ, ਲੋਟ ਚੱਲਦਾ ਕੰਮ?
ਕਿਰਪਾ ਬਾਈ ਬਾਬੇ। ਹਾਂ ਠੀਕ ਆ, ਵਧੀਆ ਵੀਰੇ।
ਇੱਥੋਂ ਕਰਦੀ ਸ਼ੁਰੂ, ਉਧਰਲੇ ਬੰਨੇ ਜਰਸੀ ਆ ਗਈਆਂ ਦੋ ਲਾਸਟ ਤੇ ਹਨਾ, ਐਚ ਐਫ ਆ ਗਈਆਂ ਤੇ ਐਚ ਐਫ ਕ੍ਰੋਸ ਵੀ ਆ ਗਈਆਂ।
ਹਾਂਜੀ ਵੀਰੇ। ਉਧਰ ਜਰਸੀ ਆ ਗਈਆਂ। ਹਾਂਜੀ ਹਾਂਜੀ ਵੀਰੇ। ਬਾਕੀ ਐਚ ਐਫ ਕ੍ਰਾਸ ਆ ਗਈਆਂ। ਹਾਂਜੀ ਹਾਂਜੀ ਵੀਰੇ। ਵੈੜਾਂ
ਤਕਰੀਬਨ ਰੇਟ ਕਿੰਨੇ ਤੋਂ ਕਿੰਨੇ ਕਰੂਗਾ ਆਪਣਾ?
ਰੇਟ ਐ ਮੰਨ ਲਾ ਵੀ ਗੁਰੀ ਆਪਣਾ ਸੱਠ ਤੋਂ ਲੈ ਕੇ ਵੀਰੇ ਸੱਤਰ ਪਝੱਤਰ ਤੱਕ ਵਗ ਜੂ। ਬੱਚੀਆਂ ਦੇਵਾਂਗੇ ਦੋ ਦੰਦ ਚਾਰ ਦੰਦ, ਯਾਨੀ ਕਿ ਮੂਹਰੇ ਬਣਨ ਵਾਲੇ ਬੱਚੇ ਨਵੇਂ, ਯਾਨੀ ਤਕਰੀਬਨ ਸਾਰੀਆਂ ਪੰਦਰਾਂ ਅਠਾਰਾਂ ਵੀਹ ਕਿਲੋ ਦੁੱਧ ਵਾਲੇ ਹੋਣਗੀਆਂ ਬਾਬੇ।
ਠੀਕ ਹੈ ਕਰ ਨਵੇਂ ਹਾਣ ਚ ਹੀ। ਠੀਕ ਹੈ ਗੱਲ।
ਹਾਂਜੀ।
ਲੱਤਾਂ ਇਹ ਤੇ ਮਾਰ ਗਿਆ ਇੱਕ ਨੰਬਰ ਵਾਲੀ ਤੇ ਕੈਮਰਾ ਦਾ ਤੋਰ ਬਾਈ ਖੋਲ ਕੇ, ਨਾਲੇ ਕੱਦ ਕਾਠ ਦਿਖਾ ਦੀ ਉਰੋਂ ਇਹਦਾ। ਕੱਦ ਬੈੱਡ ਵੀ ਫੁੱਲ ਡਬਲ ਆ, ਕੱਦ ਛੋਟਾ ਨਹੀਂ ਹੈਗਾ ਕਿਸੇ ਦਾ ਵੀ।
ਛੋਟਾ ਨਹੀਂ ਹੈਗਾ ਵੀਰੇ ਕਿਸੇ ਵੈੜ ਦਾ ਵੀ ਕੱਦ।
ਆ ਤੋਰ ਜੱਸੂ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਇਹਦਾ ਸੂਆ ਵੀਰੇ ਓਰੀਜਨਲ ਜਮਾ ਪਹਿਲਾ ਦੰਦ ਮੈਂ ਤੈਨੂੰ ਪੱਟ ਕੇ ਦਿਖਾ ਦਿੰਦਾ ਵੀਰੇ, ਜਮਾ ਓਰੀਜਨਲ ਦੋ ਦੰਦ ਆ, ਹਜੇ ਦੁੱਗੇ ਚੱਕੀ ਆ, ਦੇਖ ਜਮਾ ਓਰੀਜਨਲ ਦੋਂਦੀ ਆ ਬੱਚੀ।
ਆ ਇੱਥੋਂ ਦਿਖਾ ਦੀ ਗਰੀ ਜ਼ੂਮ ਕਰਕੇ।
ਆ ਦੇਖ,
ਆ ਦੰਦਾਂ ਚ ਆ ਗਈ ਬਾਈ ਕਹਿੰਦਾ ਪਿਓਰ ਦੋ ਦੰਦ ਤੇ ਆ ਗਈ ਐਚ ਐਫ ਚ।
ਐ ਮੰਨ ਲਾ ਵੀ ਗੁਰੀ ਢਾਈ ਸਾਲ ਦੀ ਹੋ ਗਈ ਇਹ।
ਠੀਕ ਹੈ ਜੀ।
ਹਾਂਜੀ ਵੀਰੇ।
ਕੱਦ ਵੱਡਾ ਆ ਗਿਆ ਫੁੱਲ ਡਬਲ ਤੇ ਆਰਡਰ ਆ ਗਿਆ ਬਿਲਕੁਲ ਨਾਲ ਲੱਗਣਾ।
ਨਾਲ ਲੱਗਮਾ ਵੀਰੇ। ਗੁਰੀ ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਆ ਵੀ ਮੀਟਰ ਦਾ ਲੇਵਾ ਜਮਾ ਬੱਚੀ ਨੂੰ ਜਿਵੇਂ ਬਣਾਉਣਾ ਹੈ, ਐ ਮੰਨ ਲਾ ਵੀ ਹੌਲੀ ਤੋਰ ਮੜੀ ਜੀ ਬੱਚੀ ਯਾਰ, ਹਫਤਾ ਪਿਆ ਬੱਚੀ ਦਾ ਵੀਰੇ ਹਜੇ।
ਕਿੰਨੇ ਕਿੰਨੇ ਕੁ ਦਿਨ ਕੱਢਦੀ ਆ? ਕਿੰਨੇ ਕੁ ਦਿਨ ਕੱਢਦੀ? ਇੱਕ ਹਫਤਾ।
ਹਾਂਜੀ ਵੀਰੇ। ਇੱਥੇ ਆ ਤਿਲਕਣਾ ਯਾਰ, ਉੱਥੋਂ ਦੇਖ ਕੇ ਮੜਾ।
ਤੇ ਕਿੰਨਾ ਕੁ ਦੁੱਧ ਪਾ ਸਕਦੀ ਆ ਜੀ?
ਦੁੱਧ ਵੀਰੇ ਸੁੱਖ ਰੱਖੇ ਪਰਮਾਤਮਾ ਵੀ ਪਹਿਲੇ ਸੂਏ ਵੀਹ ਤੋਂ ਪਲੱਸ ਚੱਲਣਾ ਬੱਚੀ ਨੇ।
ਵੀਹ ਤੋਂ ਬਾਹਰੇ ਪਾ ਸਕਦੀ।
ਹਾਂਜੀ ਹਾਂਜੀ ਵੀਰੇ। ਹਾਈਟ ਵਜਨ ਨਾੜਾਂ ਨੂੜਾਂ ਦੇਖੀ ਲੈ ਵੀ ਨੇ ਕਿੱਦਾਂ ਦੀਆਂ ਲੱਗੀਆਂ, ਕਿਹੋ ਜਿਹਾ ਥਣ ਲੱਗਿਆ ਬੱਚੀ ਨੂੰ। ਕੱਚੀ ਆ ਜੇ ਬੱਚੀ ਥੋੜੀ ਜੀ, ਲੈ ਬਿਲਕੁਲ ਸ਼ਾਂਤ, ਬਿਲਕੁਲ ਠੰਡੀ, ਮੁੱਠੀ ਵਾਲਾ ਥਣ ਲੱਗਿਆ ਵੀਰੇ।
ਤੇ ਸੁਭਾਅ ਦੀ ਠੰਡੀ ਆ ਬਿਲਕੁਲ। ਬੱਲ ਲਿਆ ਬਾਈ। ਕੱਦ ਆ ਗਿਆ ਸੱਜਣੋ ਫੁੱਲ ਡਬਲ, ਲੰਬਾਈ ਵੀ ਫੁੱਲ ਆ ਤੇ ਲੈਗ ਸਕੋਰ ਵੀ ਫੁੱਲ ਮਜ਼ਬੂਤ ਆ।
ਚੱਲ
ਤੇ ਬਾਕੀ ਜਿਹੜਾ ਆਰਡਰ ਆ, ਆਰਡਰ ਆ ਗਿਆ ਬੱਚੀ ਦਾ ਬਿਲਕੁਲ ਫਿਕਸ ਆਰਡਰ ਜੇ ਗੱਲ ਕਰ ਲਈਏ, ਨਾਲ ਲੱਗਮਾ ਜਾ ਜਿੱਦਾਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ।
ਨਾਲ ਲੱਗਮਾ ਵੀਰੇ। ਐ ਗੁਰੀ ਜਿਵੇਂ ਹੁਣ ਕੋਈ ਨਵੇਂ ਮੁੰਡੇ ਉੱਠਦੇ ਨੇ ਬਰੀਡਿੰਗ ਤੇ ਕੰਮ ਕਰਦੇ ਆ, ਇਹੋ ਜਿਹੇ ਬੱਚੇ ਪਾਲ ਲੈਣਗੇ, ਦੋ ਰੁਪਏ ਮੂਹਰੇ ਬਣਾ ਲੈਣਗੇ, ਹੈ ਕੋਈ ਚੰਗਾ ਬੱਚਾ ਲੈ ਲੈਣਗੇ ਆਪਦਾ ਸੀਮਨ ਲਾ ਕੇ ਜਿੱਦਾਂ ਦਾ ਲੱਗਿਆ।
ਠੀਕ ਹੈ ਗੱਲ,
ਪਰ ਸੀਮਨ ਤਾਂ ਆਪਾਂ ਨੂੰ ਪਤਾ ਹਨਾ ਵਾਲਾ ਮਗਰੋਂ ਉਹ ਕਰਨ ਲੱਗਿਆ ਜਾਂਦਾ ਗੁਰੀ ਹਨਾ। ਊਂ ਤਾਂ ਬੱਚੀ ਦਾ ਆਪਾਂ ਨੂੰ ਸੈਕਸਡ ਕਹਿ ਕੇ ਤਾਂ, ਪਰ ਆਪਾਂ ਕਹਿੰਦੇ ਨਹੀਂ ਵੀਰੇ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਬਾਕੀ ਬੱਚਾ ਦੂ ਬੱਚੀ ਉਹ ਅਗਲੇ ਦੇ ਕਰਮ ਹਨਾ।
ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ ਗੁਰੀ ਲੈਣ ਦੇਣ ਦਾ ਮੁੱਲ ਪਚਾਸੀ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹਦਾ ਲੈਣ ਦੇਣ ਛਿਹੱਤਰ ਹਜ਼ਾਰ ਹੋਊਗਾ ਬੱਚੇ ਵੀਰੇ।
ਹਾਂਜੀ, ਚੁਹੱਤਰ ਦੀ ਦੇ ਦਾਂਗੇ, ਉਹ ਚੋਂ ਮਾੜੀ ਮੋਟੀ ਛੋਟ ਕਰ ਦਾਂਗੇ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਈਟ ਵਜਨ ਚਾਹੇ ਵੀਡੀਓ ਤੋਂ ਮੰਗਾ ਲਓ ਬਈ ਆਨਲਾਈਨ, ਕੱਦ ਕੰਨੀਓ ਮਾਰ ਨਹੀਂ ਖਾਂਦੀ, ਹਾਈਟ ਵਜਨ ਕਿਸੇ ਕੋਲੋਂ ਮਾਰ ਨਹੀਂ ਖਾਂਦੀ ਬੱਚੀ।
ਛੋਟ ਬਾਈ ਕਹਿੰਦਾ ਉਹ ਚੋਂ ਕਰ ਦਿਆਂਗੇ, ਚੁਹੱਤਰ ਦੀ ਦੇ। ਠੀਕ ਹੈ ਗੱਲ।
ਹਾਂਜੀ ਵੀਰੇ। ਹਾਈਟ ਫੁੱਲ ਆ ਬੱਚੀ ਦੀ,
ਤੇ ਹੁਣ ਮਾਰ ਗਿਆ ਜੀ ਦੋ ਨੰਬਰ ਵਾਲੀ ਤੇ ਕੈਮਰਾ, ਵਾਈਟ ਸ਼ੇਡ ਚ ਆ ਗਈ, ਥਣ ਬੜਾ ਚੰਗਾ ਲੱਗਿਆ ਇਹਨੂੰ, ਥਣ ਦਿਖਾ ਦੇ।
ਥਣ ਮੁੱਠੀ ਵਾਲਾ ਵੀਰੇ ਨੂੰ।
ਤੋਰ ਤੋਰ ਬਾਈ ਖੋਲ ਕੇ।
ਇਹਦਾ ਗੁਰੀ ਬਈ ਐ ਮੰਨ ਲਾ ਵੀ ਸੂਆ ਦੂਜਾ, ਥਣ ਲੇਵੇ ਦੀ ਬਿਲਕੁਲ ਸਾਫ ਆ, ਮੁੱਠੀ ਵਾਲਾ ਥਣ ਲੱਗਿਆ ਬੈੜ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਸੂਆ ਦੂਜਾ, ਮੂੰਹ ਜਮਾ ਰੀਜਨਲ ਛਿੱਗੀ, ਇੱਕ ਤਾਂ ਕਹਿਣ ਦੀ ਹੁੰਦੀ ਹੈ ਜਮਾ ਛੇ ਦੰਦ ਆ ਉਹਦੇ ਪੱਟ ਕੇ ਲੈ ਜਾਣ,
ਦੋ ਦੰਦ, ਚਾਰ ਦੰਦ ਤੇ ਛੇ ਦੰਦ ਬੈੜਾ ਨੇ ਤਕਰੀਬਨ।
ਛੇ ਦੰਦ ਨੇ ਆਪਣੇ। ਹਾਂਜੀ ਵੀਰੇ।
ਇਹਦੇ ਦਿਨ ਕਿੰਨੇ ਪੈਂਡਿੰਗ ਨੇ?
ਇਹ ਗੁਰੀ ਐ ਮੰਨ ਲਾ ਵੀ ਪੰਜ ਤੋਂ ਸੱਤ ਦਿਨ ਬੱਚੀ ਦੇ ਪਏ ਨੇ ਵੀਰੇ ਅਜੇ।
ਤੇ ਲੇਵਾ ਐਨ ਬਣਾਊਗੀ ਜਮਾ ਐਨ ਗੋਲ ਲੇਵਾ ਕਹਿੰਦੇ ਜੀ,
ਥਣ ਲੇਵੇ ਦੀ ਬਿਲਕੁਲ ਸਾਫ ਆ, ਜਮਾ ਗੋਲ ਲੇਵਾ। ਦੇਖੀ ਮੁੱਠੀ ਵਾਲਾ ਥਣ ਲੱਗਿਆ ਵੀਰੇ, ਨਾੜਾਂ ਵਾਲਾ ਲੇਵਾ ਦੇਖੀ ਥਣ ਕਿੱਦਾਂ ਦਾ ਸੋਹਣਾ ਲੱਗਿਆ ਵੱਛੀ ਨੂੰ। ਦੇਖ ਮੱਝਾਂ ਨਾਲ ਦਾ ਗੁਲਾਬੀ ਥਣਾ ਦਿਖਾਈ ਇੱਧਰ ਗੇਰੀ ਮਾੜਾ ਪਿੱਛੇ ਮਾਰੀ ਕੈਮਰਾ, ਦੇਖੀ ਲੇਵਾ ਹਜੇ ਵੱਛੀ ਬਣਾਉਣ ਲੱਗੀ ਆ।
ਤੇ ਮੱਝਾਂ ਨਾਲ ਦਾ ਹੀ ਆ ਗਿਆ ਥਣ ਤਕਰੀਬਨ।
ਲੈ ਇਹਦਾ ਵੀਰੇ ਐ ਮੰਨ ਲਾ ਵੀ ਗੁਰੀ ਸਤਾਰਾਂ ਕਿਲੋ ਦੁੱਧ ਦੇ ਕੇ ਆਈ, ਆਪਣੇ ਨਾਲ ਦੇ ਪਿੰਡੋਂ ਲਈ ਆ ਵੱਛੀ ਆਪਾਂ।
ਇਹਦਾ ਰਿਕਾਰਡ ਕੀ ਦੱਸਿਆ ਦੁੱਧ ਦਾ? ਠੀਕ ਹੈ ਜੀ।
ਹਾਂਜੀ ਵੀਰੇ,
ਤੇ ਇਹ ਆ ਗਈ ਛੇ ਦੰਦ, ਸੂਆ ਦੂਜਾ, ਥਣ ਜਿਵੇਂ ਤੁਹਾਨੂੰ ਦੱਸਿਆ ਵੀ ਮੱਝਾਂ ਨਾਲ ਦਾ ਹੀ ਲੱਗਿਆ ਤਕਰੀਬਨ, ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਹੀ ਆ ਗਿਆ।
ਬਸ ਐ ਆ ਵੀ ਗੁਰੀ ਵੀ ਪੰਜ ਸੱਤ ਦਿਨਾਂ ਪਹਿਲਾਂ ਸਾਹਮਣੀਆਂ ਪੈਣੀਆਂ, ਕੱਚੀਆਂ ਜ਼ਰੂਰ ਹੈਗੀਆਂ ਨੇ।
ਠੀਕ ਆ ਗੱਲ, ਵੇਚਣ ਵਾਲਾ ਵੀ ਕਮਾ ਸਕਦਾ ਦੋ ਪੈਸੇ।
ਹਾਂਜੀ ਵੀਰੇ, ਹਾਂ ਵੇਚਣ ਵਾਲਾ ਵੀ ਦੋ ਰੁਪਏ ਕਮਾ ਲੂਗਾ ਵੀਰੇ।
ਆ ਤੇ ਆ ਗਈ ਸੱਜਣੋ ਇਹ ਵੀ ਫੁੱਲ ਵੱਡੀ।
ਫੁੱਲ ਵੱਡੀ ਵੀਰੇ, ਛੋਟੀ ਨਹੀਂ ਕਹਿ ਸਕਦੇ ਆਪਾਂ, ਦੇਖੀ ਕਿੱਦਾਂ ਥਣ ਲੱਗਿਆ।
ਹਾਂ, ਤੇ ਥਣ ਇਹਨੂੰ ਕਮਾਲ ਦਾ ਲੱਗਿਆ।
ਹਾਂਜੀ ਹਾਂਜੀ ਵੀਰੇ, ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਵੀ ਵੱਛੀ ਵੀਰੇ ਆਪਾਂ ਚੌਂਹਠ ਹਜ਼ਾਰ ਦੀ ਦੇ ਦਾਂਗੇ।
ਇਹਦੇ ਪੈਸੇ ਕਿੰਨੇ ਲਵਾਂਗੇ? ਜੋੜੀ ਕਿੰਨੇ ਹੀ ਦੇ ਦੇਗਾ?
ਜੋੜੀ ਜੋ ਵੀਰੇ ਕੋਈ ਗੱਲ ਨਹੀਂ, ਮਾਨਤਾਨ ਆਪਾਂ ਕਰ ਦਾਂਗੇ। ਜੋੜਾ ਹੁਣ ਤੂੰ ਮੰਨ ਲਾ ਵੀ ਕਿੰਨੇ ਦਾ ਹੋ ਗਿਆ, ਮਾਨਤਾਨ ਆਪਾਂ ਕਰ ਦਾਂਗੇ।
ਠੀਕ ਆ ਗੱਲ, ਠੀਕ ਹੈ ਜੀ,
ਫੇਸ ਫੂਸ ਬਹੁਤ ਸੋਹਣੇ ਲੱਗੇ ਨੇ ਦੇਖੀ ਵੱਛੀਆਂ ਨੂੰ, ਦੰਦਾਂ 'ਚ ਨੇ ਬਾਕੀ। ਲੈ ਇੱਕ ਵਾਰ ਉਹੀ ਕਹਿਣ ਦਾ ਵੀ ਬਿਲਕੁਲ ਨਵੀਆਂ ਵੱਛੀਆਂ ਨੇ ਜਮਾ।
ਠੀਕ ਆ ਗੱਲ।
ਹਾਂ ਵੀਰੇ,
ਤੇ ਹੁਣ ਗੈਰੀ ਮਾਰ ਤਿੰਨ ਨੰਬਰ ਵਾਲੀ ਤੇ ਇਹਦਾ ਪਹਿਲੇ ਸੂਈ ਲੱਗਦੀ ਹੈ, ਇਹਦਾ ਸਾਈਜ਼ ਵੀ ਕਰਦਾ।
ਇਹ ਪਲੂਣ ਆ ਵੀਰੇ, ਇਹਦੇ ਵੀ ਪੱਟਣਿਆਂ ਪੱਟ ਲੈਣੇ ਆਪਾਂ, ਦੰਦ ਆਪਦਾ ਚੈੱਕ ਕਰਕੇ ਲੈ ਜਾਵੇ ਆਪਣੇ ਕੋਲੇ ਜਮਾ, ਜਿਹੜੀ ਗੱਲ ਕਹਤੀ ਉਹੀ ਹੋਊ ਵੀਰੇ। ਮੂੰਹੋਂ ਜਮਾ ਓਰੀਜਨਲ ਚਾਰ ਦੰਦ ਆ।
ਠੀਕ ਹੈ ਜੀ।
ਹਾਂਜੀ ਵੀਰੇ, ਸੂਆ ਜਮਾ ਓਰੀਜਨਲ ਪਹਿਲਾ ਵੀਰੇ।
ਸੂਆ ਪਹਿਲਾ ਕਿੰਨੇ ਦਿਨ ਕੱਢਦੀ ਆ?
ਬਈ ਐ ਮੰਨ ਲਾ ਗੁਰੀ ਇਹਦਾ ਤਰੀਕ ਦੇ ਹਿਸਾਬ ਨਾਲ ਅੱਜ ਛੇ ਦਿਨ ਪਏ ਨੇ।
ਆਰਡਰ ਇਹ ਵੀ ਸੋਹਣਾ ਬਣਾਊਗੀ ਹਨਾ।
ਆਰਡਰ ਬਹੁਤ ਸੋਹਣਾ ਬਣਾਊ ਵੱਛੀ ਵੀਰੇ, ਹਜੇ ਬਣਾ ਲੋਲੀ ਪੋਲੀ ਦੇਖੀ ਕਿੰਨੀ ਪਈ ਐ। ਲੈ ਲੈ ਜਿੱਥੇ ਜੀ ਕਰਦਾ ਖੜਾ ਲਾ, ਜਿੱਥੇ ਜੀ ਕਰਦਾ ਜਿੱਥੇ ਮਰਜ਼ੀ ਪੈਰ ਧਰਾ ਲਾ। ਲੈ ਲੈ ਬਿਲਕੁਲ ਠੰਡੀਆਂ ਲੈ ਲੈ
ਤੇ ਬਾਕੀ ਸੁਭਾਅ ਦੀਆਂ ਆ ਗਈਆਂ ਬਿਲਕੁਲ ਠੰਡੀਆਂ ਸੀਲ ਤੇ ਕੱਦ ਵਿੱਡ ਵਾਲੀਆਂ ਆ ਗਈਆਂ ਜਿਵੇਂ ਪਹਿਲੇ ਸੂਏ ਨੇ, ਤੇ ਥਣ ਥੁਣ ਵੀ ਕਮਾਲ ਦੇ ਲੱਗੇ ਆ।
ਆਹ ਦੇਖੀ ਵਲ ਕਿੰਨੇ ਪਏ ਨੇ, ਸੁੱਖ ਰੱਖੇ ਪਰਮਾਤਮਾ, ਪਹਿਲੇ ਸੂਏ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਤੇ ਚੱਲਣਗੀਆਂ।
ਠੀਕ ਆ ਗੱਲ ਵੀ ਚੰਗੀ ਨਸਲ ਚ ਆ ਗਈਆਂ ਤੇ ਚੰਗਾ ਦੁੱਧ ਪਾ ਦੇਣਗੀਆਂ।
ਹਾਂਜੀ ਵੀਰੇ, ਹਾਂਜੀ ਹਾਂਜੀ,
ਤੇ ਕੱਦ ਸੱਜਣੋ ਇਹਦਾ ਵੀ ਚੰਗਾ, ਜਿਹੜੇ ਹਿਸਾਬ ਨਾਲ ਚਾਰ ਦੰਦ ਆ ਗਈ, ਪਹਿਲਣ ਮੀਡੀਅਮ ਸਟਰਕਚਰ ਚ ਆ ਗਈ।
ਹਾਈਟ ਵਜਨ ਕੁਆਲਿਟੀ ਕੁਆਲਿਟੀ ਬਹੁਤ ਆ ਵੱਛੀ, ਸਾਫ ਸੁਥਰੀ ਬਹੁਤ ਆ ਬਾਈ।
ਤੇ ਬਾਕੀ ਮੌਸਮ 'ਚ ਚੱਲਣ ਵਾਲੀ ਹੈ ਜਿਹੜਾ ਮੌਸਮ ਆ ਇਹਦਾ।
ਬਾਕੀ ਆਇਆ ਬਾਬੇ ਨਵੀਆਂ ਨੇ, ਚਾਰ ਸੂਏ ਵਾਲਾ ਚੋਲੂਗਾ, ਨਵੀਆਂ ਵਹਿੜਾਂ ਨੇ।
ਠੀਕ ਹੈ, ਵਧਣ ਵਾਲੀ ਆਈਟਮ ਆ, ਵਧਣ ਵਾਲੀ ਆਈਟਮ ਆ, ਘਟਣ ਵਾਲੀ ਨਹੀਂ ਹੈਗੀ।
ਹਾਂ ਬਦਲਣ ਵਾਲੀਆਂ ਆਈਟਮਾਂ ਨੇ। ਹਾਂ
ਇਹ ਆ ਗਈ ਤਿੰਨ ਨੰਬਰ ਤੇ, ਥਣ ਦਾ ਸਾਈਜ਼ ਰੱਖੂਗੀ ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਜ਼ਿਆਦਾ ਲੰਬਾ ਨਹੀਂ ਰੱਖਦੀ, ਆਰਡਰ ਰੱਖੂਗੀ ਬਿਲਕੁਲ ਫਿਕਸ ਜਾਂ ਨਾਲ ਲੱਗਮਾ।
ਹੱਥੀ ਚ ਬਾਈ ਵਾਲਾ ਵੀਰੇ, ਬਿਲਕੁਲ ਫਿਕਸ।
ਤੇ ਕੱਦ ਕਾਠ ਵਾਲੇ ਮਾਮਲੇ 'ਚ ਲੰਬੀ ਲੰਬੀ ਤੇ ਲੈਗ ਸਕੋਰ ਵਾਲੇ ਮਾਮਲੇ 'ਚ ਨਹੀਂ ਦੱਬਦੀ ਕਿਸੇ ਵੀ ਪੱਖ।
ਹਾਂਜੀ ਵੀਰੇ, ਦੇਖੀ ਥਣ ਕਿੱਦਾਂ ਲੱਗਿਆ ਮੁੱਠੀ ਵਾਲਾ, ਸਾਫ ਸੁਥਰੀ ਬਹੁਤ ਆ ਵੱਛੀ ਜਿੰਨੀ ਹੈਗੀ ਆ।
ਤੇ ਬਾਕੀ ਇਹਨਾਂ ਤੇ ਆਪਾਂ ਬਰੀਡ ਵੀ ਚੰਗੀ ਤਿਆਰ ਕਰ ਸਕਦੇ ਹਾਂ ਅੱਗੇ ਜਾ ਕੇ।
ਹਾਂ ਬਾਕੀ ਨਵੀਂ ਇਹ ਦੇ ਦਾਂਗੇ ਵੀਰੇ ਆਪਾਂ ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਇਹਦੇ ਪੈਸੇ ਇਹ ਸਿਰਫ ਸੱਠ ਦੀ ਦੇ ਦਾਂਗੇ।
ਦੇਖੀ ਸਾ
ਇਹ ਬਾਈ ਕਹਿੰਦਾ ਦੇ ਦਾਂਗੇ ਸੱਠ ਦੀ, ਕਿਉਂਕਿ ਵੇਚਣ ਵਾਲਾ ਭਰਾ ਵੀ ਲਿਜਾ ਕੇ ਪੰਜ ਚਾਰ ਦਿਨ ਸਾਂਭ ਕੇ ਇਹ ਚੋਂ ਕਰ ਸਕਦਾ ਕਮਾਈ।
ਕਰ ਸਕਦਾ ਬਾਈ, ਦੋ ਰੁਪਏ ਬਣਾ ਸਕਦਾ ਮੂਹਰੇ ਜਾ ਕੇ।
ਤੇ ਹੁਣ ਮਾਰ ਗਈ ਚਾਰ ਨੰਬਰ ਵਾਲੀ ਤੇ ਆਹ ਕਲਰ ਬੜਾ ਪਸੰਦ ਕਰਿਆ ਜਾਂਦਾ ਆਮ ਘਰੇ ਰੱਖਣ ਵਾਲਿਆਂ ਦੀ ਜੇ ਗੱਲ ਕਰ ਲਈਏ।
ਇਹਨੇ ਗੁਰੀ ਬਾਈ ਪਹਿਲੇ ਸੂਏ ਬਾਈ ਕਿਲੋ ਤਾਂ ਵੈੜ ਨੇ।
ਠੀਕ ਹੈ ਜੀ, ਕਿਉਂਕਿ ਇਹਨੂੰ ਆਪਣੇ ਬੰਦੇ ਐ ਮੰਨਦੇ ਹੁੰਦੇ ਆ ਵੀ ਇਹ ਗਰਮੀ ਬਿਲਕੁਲ ਹੀ ਨਹੀਂ ਮੰਨਦੀ, ਜਿੱਦਾਂ ਦਾ ਇਹਦਾ ਕਲਰ ਆ ਗਿਆ ਤੇ ਜਿੱਦਾਂ ਦਾ ਇਹਦਾ ਢਾਂਚਾ।
ਲੈ ਤੋਰ ਜਸ ਕਰਨ। ਹਾਂ ਉਹ ਥਣ ਲੇਵੇ ਦੇਖੀ ਮੁੱਠੀ ਵਾਲਾ ਥਣ ਲੱਗਿਆ, ਸਾਫ ਸੁਥਰਾ, ਚਾਰੇ ਥਾਣਾ ਇੱਕੋ ਜਿਹੇ, ਬਿਲਕੁਲ ਝੋਲੀ ਵਾਲੀ ਆਂਗਾ ਪੂਰੇ ਥਣ ਲੇਵੇ ਦੀ ਬਹੁਤ ਸਾਫ ਆ।
ਸੂਆ ਦੂਜਾ ਇਹਦਾ ਕਿੰਨੇ ਕਿੰਨੇ ਦਿਨ ਕੱਢੂਗੀ?
ਜਮਾ ਸੂਆ ਦੂਜਾ ਬਾਈ, ਮੂੰਹੋਂ ਛਿੱਗੀ ਆ। ਐ ਮੰਨ ਲਾ ਵੀ ਗੁਰੀ ਇਹਦਾ ਵੀ ਪੰਜ ਤੋਂ ਚਾਰ ਦਿਨ ਲਊ ਪੈਂਡਿੰਗ, ਪੂਰਾ ਫੁੱਲ ਬਣਾ ਦੂ ਵੀਰੇ।
ਬਣਾ ਦੂ ਪੂਰਾ ਡਬਲ ਲੇਵਾ,
ਆਰਡਰ ਜਮਾ ਪੂਰਾ ਫੁੱਲ ਐ, ਠੋਕ ਪੂਰੇ ਠੋਕ ਦੇਣੇ ਆ। ਠੰਡੀ ਦੇਖ ਆਪਣਾ ਜਵਾਕ ਥੱਲੇ ਵੀਡੀਓ ਬਿਲਕੁਲ ਸ਼ਾਂਤ। ਯਾਰੀ ਆ ਦਿਖਾਈ ਪਿੱਛੋਂ ਲੇਵਾ ਸਾਰਾ ਭਰਨਾ ਵੱਛੀ ਨੇ ਲੇਵਾ ਜੇ।
ਟੋਕਰੇ ਜਿੱਡਾ ਲੇਵਾ ਲਾ ਦੂ ਗਹਿਰੀ, ਨੇੜੇ ਜੇ ਲਾ ਕੇ ਦਿਖਾ ਦੇ।
ਲੈ ਲੈ ਆ ਸਾਰਾ ਲੇਵਾ ਜੇ ਭਰਨਾ ਵੱਛੀ ਨੇ, ਥਣ ਕਿੱਦਾਂ ਸੋਹਣਾ ਲੱਗਿਆ ਨਾ, ਝੋਲੀ ਬਹੁਤ ਆ।
ਓਏ ਤੇ ਜਿੰਨੀਆਂ ਗੱਬਣਾ ਨੇ ਆਪਾਂ ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ।
ਚੱਲ ਹਾਂ, ਭੇਜ ਦਾਂਗੇ ਵੀਰੇ, ਭੇਜ ਦਾਂਗੇ, ਗਾਰੰਟੀ ਫੁੱਲ ਹੋਊ ਵੀਰੇ ਆਪਣੀ।
ਇਹ ਆ ਗਈ ਚਾਰ ਨੰਬਰ ਤੇ। ਦੁੱਧ ਇਹਦਾ ਸੱਜਣ ਮੈਂ ਮੰਨ ਲਓ ਵੀ ਮੱਝਾਂ ਦੇ ਏੜ ਗੇੜੀ ਹੋਊਗਾ।
ਹਾਂ, ਵੀਹ ਕਿਲੋ ਤੋਂ ਮੰਨ ਕੇ ਲੈ ਲਓ ਬਾਈ ਇਹਨੂੰ ਜਿਹੜਾ ਮਰਜ਼ੀ।
ਪੈਸੇ ਗੱਗੀ ਤੇ
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਵੱਛੀ ਆਪਾਂ ਦੇ ਦਾਂਗੇ ਤਿਹੱਤਰ ਹਜ਼ਾਰ ਦੀ ਵੀਰੇ।
ਤਿਹੱਤਰ ਦੀ।
ਹਾਂਜੀ ਵੀਰੇ।
ਆ ਤੇ ਬਾਕੀ ਰੇਟ ਬਾਈ ਦੇ ਲੋਟ ਨੇ ਕੁਆਲਿਟੀ ਦੇ ਹਿਸਾਬ ਨਾਲ, ਇਹ ਹੋ ਜੂ ਤਿਹੱਤਰ ਦੀ, ਥੋੜੀ ਬਹੁਤੀ ਛੋਟ ਛੱਪਾ ਜਿਹਾ ਹੋ ਜੂਗਾ।
ਹਾਂਜੀ ਵੀਰੇ।
ਤੇ ਰੇਟਾਂ 'ਚ ਬਾਹਲਾ ਜ਼ਿਆਦਾ ਅੰਤਰ ਨਹੀਂ ਹੋਣਾ ਕੋਈ, ਤਕਰੀਬਨ ਆਪਣੀ ਵੀਡੀਓ 'ਚ ਫਿਕਸ ਰੇਟ ਗੇੜੀ ਹੁੰਦਾ ਕੰਮ।
ਬਾਹਲਾ ਅੰਤਰ ਨਹੀਂ ਹੋਣਾ ਵੀਰੇ।
ਤੇ ਹੁਣ ਮਾਰ ਗਿਆ ਜੀ ਪੰਜ ਨੰਬਰ ਵਾਲੀ ਤੇ ਕੈਮਰਾ ਹੋਰ ਬਾਈ ਖੋਲ ਕੇ ਪੰਜ ਵਾਲੀ ਦਾ।
ਇਹਦਾ ਸੂਆ ਦੂਜਾ ਵੀਰੇ ਇਹਦਾ ਵੀ। ਹਾਂਜੀ ਵੀਰੇ।
ਇਹ ਚੋਣ ਚ ਪਾਉਣ ਦੀ ਕਿਵੇਂ ਆ?
ਇਹ ਵੀ ਚੋਣ ਚੋਂ ਬਾਅਦ ਇੱਕ ਨੰਬਰ ਆ, ਥਣ ਪਸਮਾ ਦੀ ਜਮਾ ਇੱਕ ਨੰਬਰ ਆ ਜਮਾ।
ਠੀਕ ਆ ਗੱਲ,
ਹਾਂ, ਇਹ ਤਾਂ ਹੁਣੀ ਆਈ ਆ, ਥੋੜਾ ਤਾਂ ਧੱਕਾ ਜਿਹਾ ਕਰਦੀ ਆ, ਸੰਗਲ ਜਿਹਾ ਪਾਇਆ ਤੀ, ਮੂਰੀ ਪਾਤੀ ਇਹਦੇ ਸੀ।
ਠੀਕ ਆ ਗੱਲ।
ਹਾਂ,
ਆ ਥੋੜਾ ਕਈ ਵਾਰੀ ਪਸ਼ੂ ਘਰੇਲੂ ਆਇਆ ਹੁੰਦਾ ਤਾਂ ਧਲਿਆਰੇ ਦਾ ਕਰਦਾ, ਥੋੜਾ ਨੇੜਿਓਂ ਫੜ ਕੇ ਤੋਰ ਦੇ ਬਾਈ।
ਥੋੜੀ ਨੇੜੇ ਫੜ।
ਆ ਨੇੜਿਓਂ ਫੜ ਕੇ ਤੋਰ ਦੇ, ਹੱਕ ਦੇ ਮਾੜੀ ਜੀ।
ਚੱਲ ਪੁੱਤ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹਦਾ ਵੀਰੇ ਹਫਤਾ ਪਿਆ ਗੁਰੀ।
ਇੱਕ ਹਫਤਾ।
ਹਾਂ, ਇਹਦੇ ਬਾਈ ਸੋਲਾਂ ਕਿਲੋ ਤਾਂ ਹੈ ਗੁਰੀ।
ਇਹਦੀ ਦੁੱਧ ਦੀ ਕੀ ਰਿਪੋਰਟ ਆ? ਇਹ ਭਾਲਾ ਇੱਕ ਬੰਨੇ ਦੇ
ਇੱਕ ਪਾਸੇ ਭਲ ਹੈਗੀ ਉਹਦੀ ਬਾਈ ਆਪਣੀ ਗਾਰੰਟੀ ਹੋਈ ਚੋਣ, ਇਹਦੀ ਚੀਪਾ ਜਮਾ ਇੱਕੋ ਜਿਹਾ ਮਾਰਦੀ ਆ ਚਾਰੇ ਥਾਂ।
ਉਦਾਂ ਥੱਲੇ ਦੀ ਕਸਿਆਰ ਬਿਲਕੁਲ।
ਹਾਂ, ਜਮਾ ਇੱਕ ਸਾਰਾ ਵੀਰੇ, ਪਹਿਲਾਂ ਦੀ ਵੀਡੀਓ ਪਈ ਆ ਮਾਲਕ ਦੇ ਘਰ ਦੀ, ਆਪਾਂ ਦਿਖਾ ਦਾਂਗੇ।
ਠੀਕ ਆ ਗੱਲ। ਲਿਆ ਬਾਈ ਐਨੂੰ ਘੁਮਾ ਕੇ।
ਹਾਂ, ਭਲ ਜ਼ਰੂਰ ਹੈਗੀ ਆ,
ਕੱਦ ਕਾਠ ਕੱਦ ਕਾਠ ਇਹਦਾ ਵੀ ਸੱਜਣੋਂ ਚੰਗਾ। ਤੇ ਬਾਕੀ ਮੇਨ ਗੱਲ ਆ ਜਿਹੜੀ, ਸਾਰੇ ਜਾਨਵਰ ਹੀ ਨਵੇਂ ਹਾਣ ਵਾਲੀ ਨੇ, ਤਕਰੀਬਨ ਤਕਰੀਬਨ ਦੰਦਾਂ ਦੇ ਏੜ ਗੇੜ ਹੀ ਨੇ ਸਾਰੇ ਜਿੰਨੇ ਕਿ ਤੁਹਾਨੂੰ ਦਿਖਾਏ ਆ।
ਕੱਚੀਆਂ ਜ਼ਰੂਰ ਹੈਗੀਆਂ ਬਾਈ ਗੁਰੀ, ਆਇਆ ਪੰਜ ਪੰਜ ਸੱਤ ਸੱਤ ਦਿਨ ਦਾ ਸਾਂਭ ਲੂ, ਦੋ ਰੁਪਏ ਮੂਹਰੇ ਵੀ ਬਣਾ ਸਕਦਾ।
ਆ ਕਿਉਂਕਿ ਇਦਾਂ ਹੁੰਦਾ ਵੀ ਯਾਰ ਪਸ਼ੂ ਜਦੋਂ ਆਪਾਂ ਨਾ ਗੱਭਣ ਲੈ ਕੇ ਆਉਂਦੇ, ਇੱਕ ਤਾਂ ਜੇਰ ਜੂਰ ਸਾਹਮਣੇ ਪੈ ਜਾਂਦੀ, ਅੱਖਾਂ ਦੇ ਬੱਚੇ ਬੁੱਚੇ ਲੱਗੇ ਦਾ ਖਤਰਾ ਨਹੀਂ ਰਹਿੰਦਾ, ਤੇ ਬਾਕੀ ਇਦਾਂ ਹੁੰਦਾ ਪਸ਼ੂ ਜੀ ਲਾ ਲੈਂਦਾ ਆ ਕੇ ਤੇ ਦੁੱਧ ਸੋਹਣਾ ਪਾ ਦਿੰਦਾ।
ਹਾਂ, ਦੁੱਧ ਵਧੀਆ ਬਣਾ ਦੂੰਗਾ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀਰੇ ਲੈਣ ਦੇਣ ਬਾਹਠ ਹਜ਼ਾਰ ਰੁਪਇਆ।
ਇਹ ਆ ਗਈ ਪੰਜ ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਤੇ ਹੁਣ ਮਾਰ ਗਰੀ ਛੇ ਵਾਲੀ ਤੇ, ਉਹ ਇਹਨਾਂ ਦੀ ਡਿਮਾਂਡ ਵਾਲੀ ਅੱਜ ਕੱਲ। ਇਹਦੀ ਆਰਡਰ ਕੁਆਲਿਟੀ ਕਰਾਈ ਚੈੱਕ।
ਇਹ ਵੀਰੇ ਆ ਗਈ ਪੰਜਾਬ ਵਾਲੀ ਜਰਸੀ,
ਇਹ ਆ ਗਈ ਐਚ ਐਫ ਜੀ ਡੀ ਹੈ ਨਾ।
ਐਚ ਐਫ ਜੀ ਡੀ ਆ ਵੀਰੇ, ਪੰਜਾਬ ਵਾਲੇ ਫੁੱਲ ਹਾਈਟ ਕੁਆਲਿਟੀ ਵਾਲੀ ਵੱਛੀ ਆ।
ਆਰਡਰ ਬਾਹਲਾ ਠੋਕਣਾ ਇਹਦਾ ਨਾ, ਆਰਡਰ ਦਿਖਾ ਕਰੀ, ਆਰਡਰ ਬਾਹਲਾ ਠੋਕਣਾ।
ਹਾਂ, ਆਰਡਰ ਫਿਕਸ ਆ ਵੀਰੇ ਜਮਾ। ਨਾੜਾ ਨੂੜਾ ਬਹੁਤ ਸੋਹਣੀਆਂ ਵੱਛੀ ਦੀਆਂ।
ਪਛਾਣ ਵਾਲੇ ਪੱਖ ਤੋਂ ਦਿਖਾਈ ਇਹਦਾ ਆਰਡਰ ਬਾਹਲਾ ਸੋਹਣਾ
ਪਿੱਛੋਂ ਦਾ ਇਹ ਮੰਨ ਲਾ ਵੀ ਅੰਗਰੇਜ਼ਾਂ ਦੀਆਂ ਗਾਵਾਂ ਵਾਂਗੂ ਫਾੜੀ ਵਾਲਾ ਲੇਵਾ ਗੁਰੀ ਇਹਨੂੰ ਬਾਈ।
ਆ। ਜਿੱਦਾਂ ਤਕਰੀਬਨ YouTube ਤੇ ਵੇਖਦੇ ਆ ਆਪਾਂ, ਉਦਾਂ ਦਾ ਲੇਵਾ ਲੱਗਿਆ ਵੱਛੀ ਨੂੰ।
ਹਾਂ, ਲੈ।
ਤੇ ਆ ਗਿਆ ਠੋਸ ਜਾ।
ਬਾਕੀ ਸ਼ਾਂਤ ਠੰਡੀ ਬਹੁਤ ਆ ਵੱਛੀ ਦਾ, ਵਜ੍ਹਾ ਥੱਲੇ ਗੁੜਕਾ ਨਹੀਂ।
ਕੈ ਇੱਕ ਦਿਨ ਕੱਢ ਦੂਗੀ ਇਹ
ਐ ਮੰਨ ਲਾ ਵੀ ਗੁਰੀ ਵੀ ਇਹ ਇਹਦਾ ਪਿਆ ਵੀਰੇ ਪੰਜ ਤੋਂ ਛੇ ਦਿਨ ਮੰਨ ਲਓ।
ਸੂਆ?
ਸੂਆ ਵੀਰੇ ਜਮਾ ਓਰੀਜਨਲ ਦੂਜਾ।
ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ?
ਪਹਿਲਣ ਵੀਰੇ ਸੋਲਾਂ ਕਿਲੋ ਤਾਂ ਇਹਦਾ।
ਆ ਰਿਕਾਰਡ ਬਾਈ ਉਹੀ ਦੱਸੂਗਾ, ਕਿਉਂਕਿ ਜਿਹੜਾ ਮਾਲਕ ਦੱਸ ਕੇ ਭੇਜਦੇ ਆ। ਤੇ ਬਾਕੀ ਤੁਸੀਂ ਬਾਈ ਆਪਦੀ ਜੱਜਮੈਂਟ ਨਾਲ ਲੈਣਾ ਹੁੰਦਾ ਵੀ ਆਪਣੇ ਸੋਲਾਂ ਪਾਊਗੀ, ਵੀਹ ਪਾਊ, ਪੱਚੀ ਪਾਊਗੀ।
ਜੱਜਮੈਂਟ ਨਾਲ ਲਿਓ ਵੀਰੇ। ਹਾਂ, ਐ ਵੀਰੇ ਹੁਣ ਜਿਵੇਂ ਜਿੱਦਾਂ ਦਾ ਆਪਾਂ ਨੂੰ ਕੋਈ ਮਾਲਕ ਦੱਸਦਾ ਆਪਾਂ ਤਾਂ ਉਦਾਂ ਦੀ ਕਵਾਂਗੇ ਹਨਾ, ਜਿੱਦਾਂ ਦੀ ਆਪਾਂ ਨੂੰ ਰਿਪੋਰਟ ਮਿਲਦੀ ਹੁੰਦੀ ਆ। ਪਰ ਯਾਰ ਹੁਣ ਗੁਰੀ ਆਪਾਂ ਰੋਜ਼ ਵੀ ਦੇਖਦੇ ਆਂ ਹਨਾ, ਐ ਜੀ ਗਾਂ ਨੂੰ ਜਿਸ ਤਰ੍ਹਾਂ ਅਠਾਰਾਂ ਕਿਲੋ ਦੁੱਧ ਕੀ ਵਾਲਾ ਯਾਰ ਹੈ।
ਤੇ ਗਹਿਰੀ ਪਛਾਣ ਹੋ ਕੇ ਦੋਨੇ ਦਿਖਾ ਦੇ।
ਦੇਖੀ ਲੈ,
ਐਚ ਐਫ ਜਿੱਡੀ ਹੈ ਇੱਧਰਲੇ ਨਾਲ ਵਾਲੀ ਜਿੱਡੀ ਇਹ। ਇਹਦੇ ਪੈਸੇ
ਢਿੱਲ ਢੁੱਲ ਬਹੁਤ ਪਈ ਆ। ਇਹਦਾ ਵੀਰੇ ਲੈਣ ਦੇਣ ਰਹੂਗਾ ਮੁੱਲ ਜਿੰਨਾ ਮਰਜ਼ੀ ਪਝੱਤਰ ਕਰਾ ਲਓ ਜਿੰਨਾ ਮਰਜ਼ੀ, ਇਹਦਾ ਲੈਣ ਦੇਣ ਅਠਾਹਠ ਹਜ਼ਾਰ ਰੁਪਏ ਰਹੂਗਾ।
ਸਿਰਫ ਲੈ ਬਾਈ ਕਹਿੰਦਾ ਅਠਾਹਠ ਦੀ ਦੇ ਦਾਂਗੇ, ਆਫਰੇ ਲਾਤੀ ਤੁਹਾਨੂੰ।
ਹਾਂਜੀ ਵੀਰੇ।
ਇੱਕ ਜਰਸੀ ਵਾਲੀ, ਤੇ ਥਣ ਵੀ ਮੁੱਠੀ ਵਾਲਾ ਰੱਖਦੀ ਆ ਤੇ ਲੇਵਾ ਵੀ ਬੜਾ ਸੋਹਣਾ ਰੱਖਦੀ।
ਹਾਂਜੀ ਵੀਰੇ।
ਤੇ ਹੁਣ ਮਾਰਦੇ ਗਾਰੀ ਸੱਤ ਨੰਬਰ ਵਾਲੀ ਤੇ ਕੈਮਰਾ, ਆ ਗਈ ਇਹ ਵੀ ਜਰਸੀ ਤੇ ਤੋੜ ਦੇ।
ਇਹ ਬਾਈ ਸੌ ਦੀ ਸੌ ਜਰਸੀ ਹੈ ਦੋਨੇ ਹੁੰਦਾ ਕੱਢ ਬਾਰੇ ਜਿਸ ਕਰਨ।
ਠੀਕ ਹੈ ਗੱਲ।
ਇਹਦਾ ਸੂਆ ਪਹਿਲਾ ਵੀਰੇ, ਜਮਾ ਪਲੂਣ ਆ ਵੀਰੇ, ਜਮਾ ਪਹਿਲਣ ਆ ਵੱਛੀ।
ਪਹਿਲਣ। ਠੀਕ ਹੈ ਗੱਲ। ਫੁੱਲ ਪਿਓਰ ਜੀ ਆ ਗਈ ਹੈ ਨਾ।
ਹਾਂ, ਫੁੱਲ ਪਿਓਰ ਦੇ ਵਿੱਚ ਆ ਗਈ ਸਾਹਮਣੇ ਬੂ ਵੀਰੇ। ਇਹਦਾ ਐ ਮੰਨ ਲਾ ਗੁਰੀ ਵੀ ਅੱਜ ਤਰੀਕ ਦੇ ਹਿਸਾਬ ਨਾਲ ਬਾਰਾਂ ਦਿਨ ਪਏ ਨੇ ਦਿਨ ਪੂਰੇ ਹੋਣ ਚ, ਵੀ ਪੰਦਰਾਂ ਤੋਂ ਸੋਲਾਂ ਦਿਨ ਮੰਨ ਕੇ ਲੈ ਲਓ।
ਠੀਕ ਹੈ ਜੀ। ਠੀਕ ਹੈ ਗੱਲ।
ਜੇ ਕੋਈ ਬੰਦਾ ਸਾਂਭ ਲੂ, ਉਹੀ ਆਪਾਂ ਛੋਟ ਕਰ ਦਾਂਗੇ। ਦਿਖਾਈ ਠਿੱਲੀ ਛੱਡ ਮੜੀ, ਦੇਖੀ ਫੇਸ ਫੂਸ ਕਿੱਦਾਂ ਲੱਗਿਆ ਬੱਚੀ ਨੂੰ, ਬਾਹਲੀ ਪਿਆਰੀ ਬੱਚੀ ਆ।
ਇਹ ਇੱਥੇ ਰੋਕ ਲੈ ਜੱਸੇ,
ਲੈ
ਇਹ ਇੱਥੋਂ ਮਾਰ ਦੀ ਗੈਰੀ ਕੈਮਰਾ, ਫੇਸ ਕੁਆਲਿਟੀ ਤੇ ਕਰਾ ਦੀ ਚੈੱਕ। ਘੁਮਾ ਘੁਮਾ ਦੇ ਕੇ ਰਾਂ ਇਹਨੂੰ, ਘੁਮਾ ਦੇ ਤੇਰੇ ਵਾਲੇ ਬੰਨੇ ਘੁਮਾ ਕੇ ਲੈ ਆਇਆ ਇਹਨੂੰ।
ਲੈ ਲੈ
ਤੇ ਇੱਥੋਂ ਦਿਖਾ ਦੇ ਗੈਰੀ ਸਮਾਰ ਕੇ, ਉਹ ਪਿਓਰ ਜਰਸੀ ਆ ਗਈ ਬਿਲਕੁਲ, ਜਿਹੜੀ ਆਪਾਂ ਕਹਿੰਦੇ ਹੁੰਦੇ ਆ ਵੀ ਸਿਰਾ ਕੁਆਲਿਟੀ। ਤੇ ਬਾਕੀ ਰੇਟ ਇਹਦਾ ਵੀ ਬਾਈ ਕਹਿੰਦਾ ਜਾਇਜ਼ ਜਿਹਾ ਹੀ ਕਰਨਾ ਬਿਲਕੁਲ, ਸਾਂਭ ਸੂਮ ਵਾਲੇ ਛੱਡਦਾ ਐ ਕਹਿੰਦਾ ਜੇ ਭਰਾ ਨੂੰ ਲੈ ਕੇ ਜਾ।
ਸਾਂਭ ਸੂੰਗਾ ਛੱਡ ਦਾਂਗੇ ਵੀਰੇ ਬਈ।
ਆ ਲਿਆ ਬਾਈ ਅੰਦਰ ਨੂੰ, ਥਣ ਆ ਗਏ ਸਿੰਗਲ ਚਾਰ। ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖੂਗੀ ਇਹ ਵੀ, ਬਿਲਕੁਲ ਨਾਲ ਲੱਗਵਾਂ ਆਰਡਰ ਰੱਖੂਗੀ ਤੇ ਫਿੱਟ ਫਿੱਟ ਜੀ ਆ ਗਈ ਬਿਲਕੁਲ, ਦਾਣੇ ਨਾਲ ਪਲੀ ਹੋਈ ਆ ਬੱਚੀ।
ਹਾਂ
ਤੇ ਦੁੱਧ ਕਿੰਨਾ ਕੁ ਪਾ ਸਕਦੀ ਆ ਤਾਂ ਇੱਕ ਤੱਕ ਜੀ?
ਬਈ, ਦੁੱਧ ਪਹਿਲੇ ਸੂਏ ਪਾ ਦੂ ਪੰਦਰਾਂ ਕਿਲੋ ਮੇਰੇ ਹਿਸਾਬ ਨਾਲ। ਦੇਖੀ ਇਹਦਾ ਮੁੱਲ ਲੈਣ ਦੇਣ ਪਿਆ ਸੱਠ ਹਜ਼ਾਰ ਰੁਪਏ ਵੀਰੇ।
ਪੈਸੇ ਇਹਦੇ ਸਿਰਫ ਇਹ ਦੇ ਦਾਂਗੇ ਸੱਠ ਦੀ ਆ।
ਹਾਂ ਵੀਰੇ,
ਨਾਲ ਵਾਲੀ ਜਰਸੀ ਦਾ ਕਿੰਨਾ ਕਰਿਆ
ਇਹਦਾ ਵੀਰੇ ਅਠਾਹਠ।
ਜੋੜੇ ਦਾ ਫਿਰ ਕਿੰਨਾ ਕੁ ਹੋਊ?
ਜੋੜੇ ਦਾ ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ ਵੀਰੇ। ਆ ਬੈਂਦੀ ਹੈ ਵੀਰੇ।
ਨੰਬਰ ਬੋਲ ਦਿਓ ਜੀ, ਨੰਬਰ ਬੋਲ ਦਿਓ।
ਨੰਬਰ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ ਵੀਰੇ। ਫੋਨ ਲਾਏ ਬੰਦਿਆਂ ਦਾ ਮਾਨਤਾਨ ਆਪਾਂ ਜ਼ਰੂਰ ਕਰਾਂਗੇ ਵੀਰੇ।
ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਸੌ ਪਚਾਨਵੇਂ ਬਾਈ ਦਾ ਨੰਬਰ ਆ।
ਤਿਰਾਨਵੇਂ ਦੋ ਪਚਾਨਵੇਂ ਵੀਰੇ।
ਗਾਵਾਂ ਤੁਹਾਨੂੰ ਅੱਠ ਦਿਖਾਤੀਆਂ, ਐ ਮੰਨ ਲਓ ਵੀ ਐਚ ਐਫ ਵੀ ਦਿਖਾਤੀਆਂ, ਦੋ ਦੰਦ, ਚਾਰ ਦੰਦ, ਛੇ ਦੰਦ ਤੇ ਪੰਜਾਬ ਵਾਲੀਆਂ ਦਿਖਾਤੀਆਂ, ਟੌਪ ਕੁਆਲਿਟੀ ਦੀਆਂ ਜਰਸੀ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।